ਭਾਰਤ ਕਹਿੰਦਾ ਕਿ ਦਰਬਾਰ ਸਾਹਿਬ ਤੇ ਮਿਜ਼ਾਈਲ ਡਿੱਗਣ ਲੱਗੀ ਸੀ, ਮਸਾਂ ਹੀ ਰੋਕੀ। ਇੱਕ ਬੀਜੇਪੀ ਦਾ ਲੀਡਰ ਦਿੱਲੀ ਦਾ, ਉਹ ਇੱਕ ਪੋਸਟਰ ਬਣਾ ਕੇ ਵਾਇਰਲ ਕਰ ਦਿੰਦਾ ਕਿ ਮੋਦੀ ਬਚਾ ਰਿਹਾ ਐਵੇਂ, ਮੋਦੀ ਬਚਾ ਰਿਹਾ, ਚੌਂਕੀਦਾਰ ਚੌਂਕੀਦਾਰ।
ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨਾ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅਤੇ ਜੀ ਅਸੀਂ ਗੱਲ ਕਰਾਂਗੇ, ਇੱਕ ਸਿੱਖ ਸਰਦਾਰ ਗੱਲ ਕਰਦਾ ਪਿਆ ਹੈ ਕਿ ਇਹ ਚੀਜ਼ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਹੈ ਕਿ ਪਾਕਿਸਤਾਨ ਨੇ ਮਿਜ਼ਾਈਲਾਂ ਨਾਲ ਜਿਹੜਾ ਦਰਬਾਰ ਸਾਹਿਬ ਹੈ ਉਹਦੇ 'ਤੇ ਅਟੈਕ ਕੀਤਾ ਤੇ ਮੋਦੀ ਨੇ ਦਰਬਾਰ ਸਾਹਿਬ ਨੂੰ ਜਿਹੜਾ ਹੈ ਉਹਨੂੰ ਬਚਾ ਲਿਆ ਤੇ ਜਿਹੜੇ ਮਿਜ਼ਾਈਲਾਂ ਸਨ ਉਹਨਾਂ ਨੂੰ ਉਹਨਾਂ ਦਾ ਰੁਖ ਜਿਹੜਾ ਮੋੜ ਛੱਡਿਆ, ਤੇ ਇਹੋ ਜਿਹੀਆਂ ਗੱਲਾਂ ਜਿਹੜੀਆਂ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਵਿਖਾਈਆਂ ਜਾਂਦੀਆਂ ਪਈਆਂ ਨੇ। ਇੱਥੇ ਸਿੱਖ ਸਰਦਾਰ ਨੇ ਕਿਹਾ ਕਿ ਮੋਦੀ ਦੀ ਕੀ ਔਕਾਤ ਹੈ ਕਿ ਉਹ ਸਾਡੇ ਦਰਬਾਰ ਸਾਹਿਬ ਨੂੰ ਬਚਾਏਗਾ, ਬਲਕਿ ਇੱਥੇ ਦਰਬਾਰ ਸਾਹਿਬ ਦੀ ਵਜ੍ਹਾ ਤੋਂ ਅਸੀਂ ਬਚੇ ਦੇ ਹਾਂ। ਇੱਥੇ ਇਹਨਾਂ ਨੇ ਗੱਲ ਕੀਤੀ ਹੈ ਕਿ ਪਾਕਿਸਤਾਨ ਤੋਂ ਬਹੁਤਾ ਸਾਨੂੰ ਭਾਰਤੀ ਫੌਜਾਂ ਨੂੰ ਤੋਂ ਖਤਰਾ ਹੈ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ 'ਚ ਸਾਡੇ 'ਚ ਜਿਹੜੇ ਟੈਂਕ ਨੇ ਉਹ ਚਲਾ ਦਿੱਤੇ, ਸਾਡੇ ਛੋਟੇ ਛੋਟੇ ਬੱਚੇ ਸ਼ਹੀਦ ਕਰ ਦਿੱਤੇ ਤੇ ਬਹੁਤ ਜ਼ਿਆਦਾ ਤੇ ਵੱਡਾ ਜ਼ੁਲਮ ਜਿਹੜਾ ਉਹ ਕੀਤਾ ਗਿਆ। ਤੇ ਨਾਲ ਇਹਨਾਂ ਨੇ ਮਜ਼ੀਦ ਕੀ ਕਿਹਾ ਹੈ, ਮੋਦੀ ਕਿਸ ਤਰ੍ਹਾਂ ਸਿੱਖਾਂ ਨੂੰ ਪਾਕਿਸਤਾਨ ਦੇ ਖਿਲਾਫ ਉਕਸਾਉਣ ਦੀ ਕੋਸ਼ਿਸ਼ ਕਰਦਾ ਪਿਆ। ਉਹ ਸਿੱਖ ਜਿਹੜੇ ਹਮੇਸ਼ਾ ਪਾਕਿਸਤਾਨ ਦੇ ਨਾਲ ਪਿਆਰ ਕਰਦੇ ਨੇ ਤੇ ਪਾਕਿਸਤਾਨੀ ਵੀ ਸਿੱਖਾਂ ਨਾਲ ਬਹੁਤ ਮੁਹੱਬਤ ਕਰਦੇ ਨੇ, ਤੇ ਕਿਸ ਤਰ੍ਹਾਂ ਮੋਦੀ ਜਿਹੜਾ ਹੈ ਇਹਨਾਂ ਇਹਨਾਂ ਦੇ ਦਿਲਾਂ ਦੇ ਵਿੱਚ ਪਾਕਿਸਤਾਨ ਲਈ ਨਫ਼ਰਤ ਘੋਲਣ ਦੀ ਕੋਸ਼ਿਸ਼ ਕਰਦਾ ਪਿਆ। ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਆ, ਵੀਡੀਓ ਤੁਸੀਂ ਆਖਰ ਤੱਕ ਵੇਖੋ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚੱਲਦੇ ਆ, ਵੇਖਦੇ ਆ ਵੀਡੀਓ, let's go.
Darbar Sahib ਦੀਆਂ ਬੱਤੀਆਂ ਬੰਦ ਹੋ ਗਈਆਂ ਤੇ ਦੂਜੇ ਦੀਆਂ ਜਗਦੀਆਂ। ਉੱਥੇ ਰੂਹਾਨੀਅਤ ਦਾ ਕੇਂਦਰ ਆ। ਬੱਤੀਆਂ ਬੁਝਣ ਦੇ ਨਾਲ, ਬੱਤੀਆਂ ਜਗਣ ਦੇ ਨਾਲ ਦਰਬਾਰ ਸਾਹਿਬ ਦੀ ਰੂਹਾਨੀਅਤ ਖਤਮ ਨਹੀਂ ਹੋਣ ਲੱਗੀ। ਉੱਥੇ ਜ਼ਿਆਦਾ ਬੱਤੀਆਂ ਜਗਾ ਦਾਂਗੇ ਤੇ ਇਹ ਨਹੀਂ ਕਹਿ ਸਕਦੇ ਕਿ ਦਰਬਾਰ ਸਾਹਿਬ ਜ਼ਿਆਦਾ ਚਮਕ ਉੱਠਿਆ, ਤੇ ਬੁਝਾ ਦਾਂਗੇ ਤੇ ਕਹਿ ਦਾਂਗੇ ਹਨੇਰਾ ਆ ਗਿਆ। ਉਹ ਰੂਹਾਨੀਅਤ ਦਾ ਸੋਮਾ ਤੇ ਉਹਦੀ ਰੂਹਾਨੀਅਤ ਮੈਂ ਇਹ ਸਮਝਦਾ ਕਿ ਲਾਈਟਾਂ ਬੰਦ ਕਰਨ ਦੇ ਨਾਲ ਬਹੁਤ ਹੀ ਵਧੀ। ਜਦੋਂ ਅਸੀਂ ਪਰਿਕਰਮਾ 'ਚ ਬਹਿ ਕੇ ਸੱਚਖੰਡ ਸਾਹਿਬ ਵੱਲ ਦੇਖਦੇ ਸੀ ਤੇ ਅੰਦਰ ਲੈਂਪ ਜਗਦਾ ਸੀ ਤੇ ਉਹ ਸੋਭਾ ਅੱਖਾਂ ਨੂੰ ਠੰਡਕ ਦਿੰਦੀ ਸੀ। ਬਹੁਤੀਆਂ ਰੌਸ਼ਨੀਆਂ, ਬਹੁਤੀਆਂ ਲਾਈਟਾਂ ਵੀ ਜਿਹੜੀਆਂ ਅੱਖਾਂ ਨੂੰ ਦਰਦ ਹੋਣ ਲਾ ਦਿੰਦੀਆਂ, ਤੇ ਇਹ ਕੋਈ ਵੱਡੀ ਗੱਲ ਨਹੀਂ ਹੈ। ਵੱਡੀ ਗੱਲ ਇਹ ਹੈ ਕਿ ਇੱਥੇ ਸਿੱਖਾਂ ਦੀ ਭੂਮਿਕਾ ਇਸ ਖਿੱਤੇ ਦੇ ਵਿੱਚ ਉਜਾਗਰ ਹੋਈ ਹੈ ਜਿਹਨੂੰ ਕੋਈ ਵੀ ਨਹੀਂ ਦੇਖ ਰਿਹਾ। ਪਾਕਿਸਤਾਨ ਕਹਿੰਦਾ ਕਿ ਅਸੀਂ ਸਿੱਖਾਂ ਦੇ ਖਿਲਾਫ ਲੜਨਾ ਨਹੀਂ ਚਾਹੁੰਦੇ ਤੇ ਭਾਰਤ ਕਹਿੰਦਾ ਅਸੀਂ ਸਿੱਖਾਂ ਦੇ ਬਿਨਾਂ ਲੜਨਾ ਨਹੀਂ ਚਾਹੁੰਦੇ। ਪਾਕਿਸਤਾਨ ਇਹ ਨੈਰੇਟਿਵ ਫੈਲਾਉਂਦਾ ਕਿ ਨਨਕਾਣਾ ਸਾਹਿਬ ਤੇ ਭਾਰਤ ਨੇ ਮਿਜ਼ਾਈਲ ਸੁੱਟਤੀ ਹੈ। ਭਾਰਤ ਕਹਿੰਦਾ ਕਿ ਦਰਬਾਰ ਸਾਹਿਬ ਤੇ ਮਿਜ਼ਾਈਲ ਡਿੱਗਣ ਲੱਗੀ ਸੀ, ਮਸਾਂ ਹੀ ਰੋਕੀ। ਇੱਕ ਬੀਜੇਪੀ ਦਾ ਲੀਡਰ ਦਿੱਲੀ ਦਾ, ਉਹ ਇੱਕ ਪੋਸਟਰ ਬਣਾ ਕੇ ਵਾਇਰਲ ਕਰ ਦਿੰਦਾ ਕਿ ਮੋਦੀ ਬਚਾ ਰਿਹਾ ਐਵੇਂ, ਮੋਦੀ ਬਚਾ ਰਿਹਾ, ਚੌਂਕੀਦਾਰ ਚੌਂਕੀਦਾਰ ਹੀ ਚੋਰ ਹੈ। ਉਹ ਬਚਾ ਰਿਹਾ ਦਰਬਾਰ ਸਾਹਿਬ ਨੂੰ, ਉਹਦੀ ਕੀ ਔਕਾਤ ਆ ਗਈ ਬਚਾ ਦੇ, ਉਹਦੀ ਕੀ ਔਕਾਤ? ਤੁਸੀਂ ਕਹਿੰਦੇ ਹੋ ਦਰਬਾਰ ਸਾਹਿਬ ਨੂੰ ਬਚਾਤਾ, ਭਾਰਤ ਦੀਆਂ ਫੌਜਾਂ ਨੇ ਦਰਬਾਰ ਸਾਹਿਬ ਤੇ ਗੋਲੇ ਮਾਰੇ ਆ, ਸਾਨੂੰ ਭੁੱਲਿਆ ਨਹੀਂ। ਤੁਸੀਂ ਕਹਿੰਦੇ ਹੋ ਪਾਕਿਸਤਾਨ ਦੇ ਕੋਲੋਂ ਦਰਬਾਰ ਸਾਹਿਬ ਨੂੰ ਬਚਾਤਾ, ਭਾਰਤ ਦੀਆਂ ਫੌਜਾਂ ਨੇ ਛੋਟੇ-ਛੋਟੇ ਬੱਚੇ ਦਰਬਾਰ ਸਾਹਿਬ ਢਾਏ ਆ, ਅਕਾਲ ਤਖਤ ਸਾਹਿਬ ਦੀ ਬਿਲਡਿੰਗ ਢਹਿ ਢੇਰੀ ਕਰ ਦਿੱਤੀ ਗਈ, ਦਰਬਾਰ ਸਾਹਿਬ ਤੇ ਗੋਲੀਆਂ ਦੇ ਨਿਸ਼ਾਨ ਅਜੇ ਵੀ ਮੌਜੂਦ ਨੇ, ਸਾਨੂੰ ਪਰਕਰਮਾ 'ਚ ਨਿਸ਼ਾਨ ਅਜੇ ਵੀ ਮੌਜੂਦ ਨੇ ਜਿਹੜੀਆਂ ਭਾਰਤ ਦੀਆਂ ਫੌਜਾਂ ਨੇ ਮਾਰੀਆਂ। ਤੁਸੀਂ ਸਾਡੇ ਜ਼ਖਮਾਂ ਨੂੰ ਕੁਰੇਦਦੇ ਹੋ ਇਹੋ ਜਿਹੀਆਂ ਗੱਲਾਂ ਕਰਕੇ, ਸਿੱਖਾਂ ਨੂੰ ਉਕਸਾਉਂਦੇ ਹੋ। ਇਹ ਭਾਰਤ ਦੇ ਲੀਡਰਾਂ ਨੂੰ, ਭਾਰਤ ਦੇ ਮੀਡੀਆ ਨੂੰ ਸਮਝ ਲੈਣਾ ਚਾਹੀਦਾ ਕਿ ਇਹੋ ਜਿਹੀਆਂ ਬੇਵਕੂਫੀਆਂ ਨਾ ਕਰਨ। ਅਸੀਂ ਭੁੱਲੇ ਨਹੀਂ ਸਾਡੇ ਤੇ ਕੀ ਬੀਤਿਆ। ਮੋਦੀ ਹੈ ਰੱਖਿਆ ਕਰਨ ਵਾਲਾ, ਉਹ ਹਕੂਮਤ, ਉਹ ਹੱਥ ਜਿਨ੍ਹਾਂ ਨੇ ਸਾਡੇ ਤੇ ਟੈਂਕ ਚਾੜੇ। ਹੁਣ ਇਹ ਕਹਿ ਦੇਣਗੇ ਉਹ ਤੇ ਕਾਂਗਰਸ ਨੇ ਕੀਤਾ, ਪਰ ਬੀਜੇਪੀ ਦੇ ਲੀਡਰ ਅਡਵਾਨੀ ਵਰਗੇ ਆਪਣੀਆਂ ਕਿਤਾਬਾਂ 'ਚ ਲਿਖਦੇ ਕਿ ਇੰਦਰਾ ਗਾਂਧੀ ਨਹੀਂ ਸੀ ਮੰਨਦੀ, ਅਸੀਂ ਮਜਬੂਰ ਕੀਤਾ ਉਹਨੂੰ, ਅਸੀਂ ਮਜਬੂਰ ਕਿ ਦਰਬਾਰ ਸਾਹਿਬ ਟੈਂਕ ਲੈ ਕੇ ਜਾ, ਛੋਟੇ ਛੋਟੇ ਬੱਚਿਆਂ ਦਾ ਘਾਣ ਕਰਦੇ। ਅਸੀਂ ਨਹੀਂ ਚਾਹੁੰਦੇ ਜੰਗ ਯਾਰ, ਸਾਡੀ ਧਰਤੀ ਤੇ ਕਿਉਂ ਜੰਗ ਲੜ ਰਹੇ ਹੋ? ਤੁਸੀਂ ਕਹਿੰਦੇ ਹੋ ਕਿ ਉਹਨਾਂ ਛੱਬੀਆਂ ਜਾਣਿਆਂ ਦਾ ਇਨਸਾਫ ਲੈਣਾ, ਜਿਹੜੇ ਪੰਜਾਹ ਸੱਠ ਹੋਰ ਮਰ ਗਏ ਉਹਨਾਂ ਦਾ ਇਨਸਾਫ ਕੌਣ ਲੈ ਕੇ ਦਊਗਾ? ਮੈਂ ਪਹਿਲਗਾਮ ਕਈ ਵਾਰ ਗਿਆ, ਉੱਥੇ ਯਾਰ ਇੰਨੀ ਮਿਲਟਰੀ ਆ, ਇੰਨੀ ਜ਼ਿਆਦਾ ਇੰਟੈਲੀਜੈਂਸ ਆ, ਉੱਥੇ ਤਾਂ ਚਿੜੀ ਪਰ ਨਹੀਂ ਮਾਰ ਸਕਦੀ। ਅਸੀਂ ਪੰਜਾਬ ਤੋਂ ਗਏ ਸੀ, ਪੰਜ ਛੇ ਵਾਰ ਤਾਂ ਸਾਡੀ ਚੈਕਿੰਗ ਹੋ ਗਈ। ਤੇ ਇੱਕ ਟੂਰਿਸਟ ਸਪੋਟ ਆ, ਉੱਥੇ ਬੰਦੇ ਵੱਡੀਆਂ ਗੰਨਾਂ ਲੈ ਕੇ ਪਹੁੰਚਦੇ ਆ, ਫਾਇਰ ਕਰਦੇ ਆ, ਮੌਕੇ ਤੋਂ ਬੰਦੇ ਨਿਕਲ ਜਾਂਦੇ ਆ। ਕਿੰਨੀ ਕੁ ਲੇਟ ਹੋ ਗਈ ਮਿਲਟਰੀ ਉੱਥੋਂ ਵੀ? ਟੂਰਿਸਟ ਸਪੋਟ ਦੇ ਉੱਤੇ ਤੇ ਬਹੁਤ ਜ਼ਿਆਦਾ ਇੰਟੈਲੀਜੈਂਸ ਹੋਣੀ ਚਾਹੀਦੀ ਆ, ਉੱਥੇ ਬਹੁਤ ਜ਼ਿਆਦਾ ਮਿਲਟਰੀ ਹੋਣੀ ਚਾਹੀਦੀ ਆ। ਅਜੇ ਤੱਕ ਜ਼ਿੰਮੇਵਾਰੀ ਕਿਉਂ ਨਹੀਂ ਤੈਅ ਕੀਤੀ ਗਈ? ਅਜੇ ਤੱਕ ਜ਼ਿੰਮੇਵਾਰੀ ਕਿਉਂ ਨਹੀਂ ਤੈਅ ਕੀਤੀ ਗਈ? ਕਿਹਦਾ ਫੇਲੀਅਰ ਆ? ਭਾਰਤ ਦਾ ਮੁੱਖ ਮੰਤਰੀ ਇਸ ਗੱਲ ਦੀ ਮਾਫੀ ਮੰਗੇ, ਇਹ ਉਹਦਾ ਫੇਲੀਅਰ ਆ, ਉਹਦੀਆਂ ਫੋਰਸਾਂ ਦਾ ਫੇਲੀਅਰ ਹੈ ਕਿ ਉੱਥੇ ਬੰਦੇ ਮਰ ਗਏ।
ਆਖਰੀ ਸਵਾਲ ਤੇ ਆਉਂਗਾ, ਜਿਸ ਦਿਨ ਪਹਿਲੇ ਦਿਨ ਬਲੈਕ ਆਊਟ ਹੋਇਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਦੂਸਰੇ ਪਾਸੇ ਉਦੋਂ ਆਈ ਪੀ ਐਲ ਚੱਲ ਰਹੇ ਸੀਗੇ, ਸਟੇਡੀਅਮ 'ਚ ਵੱਡੀਆਂ ਲਾਈਟਾਂ ਵੀ ਚੱਲ ਰਹੀ ਸੀਗੀਆਂ। ਹਾਲਾਂਕਿ ਦੋ ਦਿਨ ਬਾਅਦ ਉਹ ਸਟੇਡੀਅਮ ਤੋਂ ਬਾਅਦ ਜਿਹੜੇ ਮੈਚ ਬੰਦ ਹੋਇਆ। ਦੂਸਰੇ ਪਾਸੇ ਆਪਰੇਸ਼ਨ ਸਿੰਦੂਰ ਦੇ ਟ੍ਰੇਡਮਾਰਕ ਖਰੀਦੇ ਜਾ ਰਹੇ ਨੇ ਕਿ ਕੱਲ੍ਹ ਨੂੰ ਇਸ ਦੀ ਫਿਲਮ ਬਣੇਗੀ ਤਾਂ ਕਰੋੜਾਂ ਦੇ ਵਿੱਚ ਵੇਚਾਂਗੇ। ਕਿਵੇਂ ਦੇਖਦੇ ਹੋ?
ਗੱਲ ਇਹ ਹੈ ਕਿ ਗੱਲ ਨੂੰ ਜਿੰਨਾ ਮਰਜ਼ੀ ਲੰਬਾ ਖਿੱਚ ਲਓ, ਆਈ ਪੀ ਐਲ ਅੰਮ੍ਰਿਤਸਰ 'ਚ ਥੋੜ੍ਹੀ ਚੱਲ ਰਿਹਾ ਸੀ, ਆਈ ਪੀ ਐਲ ਕਿੱਥੇ ਚੱਲ ਰਿਹਾ? ਉਹ ਸਟੇਟਾਂ ਜਿਹੜੀਆਂ ਪਾਕਿਸਤਾਨ ਤੋਂ ਤਿੰਨ ਤਿੰਨ ਹਜ਼ਾਰ ਕਿਲੋਮੀਟਰ ਨੇ, ਦਰਬਾਰ ਸਾਹਿਬ ਅੰਮ੍ਰਿਤਸਰ ਬਾਰਡਰ ਤੋਂ ਵੀਹ ਕਿਲੋਮੀਟਰ ਦੀ ਦੂਰੀ ਤੇ ਆ। ਜਿੱਥੇ ਡਰੋਨ ਐਕਟੀਵਿਟੀ ਹੋ ਰਹੀ ਆ, ਲਾਈਟਾਂ ਉੱਥੇ ਬੰਦ ਕੀਤੀਆਂ ਜਾਣੀਆਂ। ਅਸੀਂ ਵਿਰੋਧ ਕਰਦੇ ਹਾਂ ਚੀਜ਼ਾਂ ਦਾ, ਪਰ ਜਿਹੜੀਆਂ ਚੀਜ਼ਾਂ ਦਾ ਨਹੀਂ ਕਰਨਾ ਚਾਹੀਦਾ ਉਹਦਾ ਨਹੀਂ ਕਰਨਾ ਚਾਹੀਦਾ। ਮੁੱਕ ਦੀ ਗੱਲ ਇਹ ਹੈ ਕਿ ਭਾਰਤ ਦੇ ਵਿੱਚ ਨਾ ਤਾਂ ਜਸ਼ਨ ਬੰਦ ਹੋਣੇ ਆ, ਨਾ ਪ੍ਰੋਗਰਾਮ ਬੰਦ ਹੋਣੇ ਆ। ਇੱਕ ਪਾਸੇ ਪਹਿਲਗਾਮ 'ਚ ਹਾਦਸਾ ਆਇਆ, ਤੀਜੇ ਦਿਨ ਵਾਹਗੇ ਬਾਰਡਰ ਤੇ ਜਨਾਨੀਆਂ ਨੱਚ ਰਹੀਆਂ ਸਨ ਤਿਰੰਗੇ ਬੰਨ੍ਹ ਕੇ ਸਿਰਾਂ ਦੇ ਉੱਤੇ।
ਉਹਨਾਂ ਪਰਿਵਾਰਾਂ ਨੂੰ ਕਿਹਨੇ ਯਾਦ ਕਰਨਾ? ਉਸ ਪਰਿਵਾਰ ਦੀ ਬੀਬੀ ਨੇ ਇਹ ਕਿਹਾ ਕਿ ਅਸੀਂ ਅਮਨ ਚਾਹੁੰਦੇ, ਅਸੀਂ ਜੰਗ ਨਹੀਂ ਚਾਹੁੰਦੇ, ਤੇ ਉਹਨੂੰ ਥੱਲੇ ਇਹ ਇਹੋ ਇਹੋ ਜਿਹੇ ਇਲਜ਼ਾਮ I T media ਵੱਲੋਂ ਲੱਗੇ, ਇਹੋ ਇਹੋ ਜਿਹੀਆਂ ਗੱਲਾਂ ਕਹੀਆਂ ਕਿ ਉਹ ਔਰਤ ਦਾ ਹਿਰਦਾ ਵਲੂੰਧਰਿਆ ਗਿਆ ਉਹ ਕਿ ਇਹ ਮੁਸਲਮਾਨਾਂ ਨਾਲ ਰਹਿੰਦੀ ਸੀ, ਇਹ ਆਹ ਕਰਦੀ ਸੀ, ਆਹ ਕਰਦੀ ਸੀ। ਇੱਥੋਂ ਤੱਕ ਉਹ ਮਿਸ਼ਰਾ ਜੀ ਨੇ, ਚੀਫ ਸਿਕਿਉਰਿਟੀ ਜਿਨ੍ਹਾਂ ਨੇ, ਚੀਫ ਸੈਕਟਰੀ ਨੇ, ਜਿਨ੍ਹਾਂ ਨੇ ਐਲਾਨ ਕੀਤਾ ਸੀ ਕਿ ਭਾਰਤ ਸੀਜ਼ ਫਾਇਰ ਕਰਦਾ, ਉਹਨਾਂ ਨੂੰ ਆਪਣਾ ਅਕਾਊਂਟ ਜਿਹੜਾ ਉਹ ਬਲੌਕ ਕਰਨਾ ਪੈ ਗਿਆ, ਪ੍ਰਾਈਵੇਟ ਕਰਨਾ ਪੈ ਗਿਆ, ਕਿਉਂਕਿ ਥੱਲੇ ਇਹੋ ਇਹੋ ਜਿਹੇ ਕਮੈਂਟ ਆ ਰਹੇ ਸੀ ਵੀ ਤੇਰੀ ਬੱਚੀ ਦਾ ਰੇਪ ਕਰਾਂਗੇ, ਤੈਨੂੰ ਆਹ ਕਰਾਂਗੇ, ਤੈਨੂੰ ਆਹ ਕਰਾਂਗੇ। ਇਹੋ ਜਿਹੇ ਜਨੂਨੀ ਬੰਦੇ ਯਾਰ ਖਤਮ ਕਰ ਦੇਣੇ ਚਾਹੀਦੇ। ਇਹ ਕਿੱਥੋਂ ਆਉਂਦਾ ਯਾਰ ਇਹਨਾਂ ਲੀਡਰਾਂ ਦੇ ਬਿਆਨਾਂ ਚੋਂ, ਜਿਹੜੇ ਕਹਿੰਦੇ ਛਪੰਜਾ ਇੰਚ ਕੀ ਛਾਤੀ ਹੈ? ਤੁਹਾਡੀ ਛਾਤੀ ਦੇ ਵਿੱਚੋਂ ਦੀ ਬੰਦੇ ਮਾਰ ਕੇ ਚੱਲ ਗਏ ਅਗਲੇ, ਤੇ ਬੰਦੇ ਫੜੇ ਨਹੀਂ ਗਏ। ਪੁਲਵਾਮਾ 'ਚ ਅਟੈਕ ਹੋਇਆ, ਕਿੱਥੇ ਆ ਉਹਦੀ ਜਾਂਚ? ਕਿਹੜੇ ਬੰਦੇ ਦੋਸ਼ੀ ਨੇ ਦੱਸਿਆ?
ਇੰਟੈਲੀਜੈਂਸੀ ਰਿਪੋਰਟ ਤੱਕ ਨਹੀਂ ਆਈ ਹਾਲੇ ਤੱਕ।
ਅਜੇ ਤੱਕ ਨਹੀਂ ਆਈਆਂ। ਕਿੱਥੋਂ ਬੰਦੇ ਆਏ, ਕਿਹੜੇ ਪਾਸੇ ਗਏ? ਇੱਕ ਇੱਕ ਥਾਂ ਤੇ ਕੈਮਰਾ ਕਸ਼ਮੀਰ ਦੇ ਵਿੱਚ, ਕਿੱਥੋਂ ਬੰਦੇ ਆਏ, ਕਿੱਥੇ ਗਏ, ਹਥਿਆਰ ਕਿਹਨੇ ਦਿੱਤੇ ਉਹਨਾਂ ਨੂੰ? ਕੋਈ ਇਨਕੁਆਇਰੀ ਹੋਊਗੀ? ਨਹੀਂ ਹੋਊਗੀ, ਨਾ ਕਿਸੇ ਨੇ ਸਵਾਲ ਕਰਨਾ। ਸਾਰਾ ਸਵਾਲ ਇਸ ਪਾਸੇ ਆ ਵੀ ਜੰਗ ਜਿੱਤ ਗਿਆ ਭਾਰਤ, ਤੁਸੀਂ ਐਡਾ ਤਕੜਾ ਜਹਾਜ਼ ਆਪਣਾ ਗਵਾ ਲਿਆ, ਬਾਰਡਰ ਦੇ ਉੱਤੇ ਇੰਨੇ ਬੰਦੇ ਆਪਣੇ ਮਰਵਾ ਲਏ, ਸਿਵਿਲੀਅਨਸ ਦੇ ਘਰ ਟੁੱਟ ਗਏ ਪੁੰਛ ਦੇ ਵਿੱਚ, ਉੱਥੇ ਸਿੱਖ ਸ਼ਹੀਦ ਹੋ ਗਏ। ਹਿਸਾਬ ਕੌਣ ਦੇਊਗਾ? ਜਵਾਬ ਕੌਣ ਦੇਊਗਾ? ਇਹ ਤਾਂ ਪੰਜਾਬ ਦੇ ਲੋਕ ਪੁੱਛਣਗੇ ਕਿ ਜੰਗ ਚਾਹੁਣ ਵਾਲਿਓ ਦੱਸੋ, ਜਿਨ੍ਹਾਂ ਦੇ ਜੀ ਮਰ ਗਏ ਉਹਨਾਂ ਨੂੰ ਹਿਸਾਬ ਕੌਣ ਦਊਗਾ, ਉਹਨਾਂ ਨੂੰ ਜਵਾਬ ਕੌਣ ਦਊਗਾ?
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀਗਾ ਮੇਨ ਮੁੱਖ ਕਾਰਨ ਕਿ ਕਿਉਂ ਪੰਜਾਬ ਜਿਹੜਾ ਹੈ ਜੰਗ ਨਹੀਂ ਚਾਹੁੰਦਾ। ਜਿੱਥੇ ਪਹਿਲਗਾਮ 'ਚ ਹਮਲਾ ਹੋਇਆ, ਉੱਥੇ ਇੰਨੇ ਚੈੱਕ ਪੋਸਟ ਨੇ ਕਿ ਲੋਕ ਇਹ ਸਵਾਲ ਨਹੀਂ ਕਰ ਰਹੇ ਸਰਕਾਰਾਂ ਨੂੰ ਕਿ ਕਿੱਥੇ ਹੈ ਇੰਟੈਲੀਜੈਂਸੀ ਰਿਪੋਰਟ ਉਸ ਹਮਲੇ ਦੀ ਜਿਸ ਤੇ ਪਹਿਲਗਾਮ ਵਿੱਚ ਆਮ ਲੋਕ ਮਾਰੇ ਗਏ। ਦੂਸਰੇ ਪਾਸੇ ਜਿਸ ਪਾਸੇ ਭਾਰਤ ਨੇ ਜੰਗ ਦਾ ਐਲਾਨ ਕਰ ਦਿੱਤਾ, ਆਪਰੇਸ਼ਨ ਸਿੰਦੂਰ ਦਾ ਜਿਹੜਾ ਐਲਾਨ ਕਰ ਦਿੱਤਾ, ਉਸ ਦੇ ਵਿੱਚ ਆਪਣਾ ਜਹਾਜ਼।
ਜੀ ਇਹ ਵੀਡੀਓ ਵੇਖੀ, ਇਹਨਾਂ ਨੇ ਬਹੁਤ ਵਧੀਆ ਸਵਾਲ ਚੁੱਕੇ ਨੇ ਕਿ ਕਿਸ ਤਰ੍ਹਾਂ ਹਮੇਸ਼ਾ ਹੀ ਇੰਡੀਆ ਦੀਆਂ ਫੌਜਾਂ ਨੇ ਸਿੱਖਾਂ 'ਤੇ ਜ਼ੁਲਮ ਕੀਤਾ, ਕਿਸ ਤਰ੍ਹਾਂ ਉੱਨੀ ਸੌ ਚੁਰਾਸੀ 'ਚ ਐਡਾ ਵੱਡਾ ਮੈਸੈਕਰ ਕੀਤਾ ਗਿਆ ਕਿ ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ, ਕਿਸੇ ਦਾ ਵੀ ਲਿਹਾਜ਼ ਨਹੀਂ ਕੀਤਾ ਗਿਆ, ਇਨਸਾਨੀਅਤ ਦਾ ਜਿਹੜਾ ਕਤਲ ਹੈ ਉਹ ਕੀਤਾ ਗਿਆ। ਨਾਲ ਇਹਨਾਂ ਨੇ ਬਹੁਤ ਅਹਿਮ ਕਿਸਮ ਦੇ ਸਵਾਲ ਚੁੱਕੇ ਨੇ ਕਿ ਇੰਨੀ ਵੱਡੀ ਤਾਦਾਦ 'ਚ ਜਿੱਥੇ ਸਿਕਿਉਰਿਟੀ ਮੌਜੂਦ ਹੋਏ, ਉੱਥੇ ਕੋਈ ਅਟੈਕ, ਕੋਈ ਵੀ ਬੰਦੂਕਾਂ ਲੈ ਕੇ ਕਿੰਜ ਲੋਕਾਂ ਨੂੰ ਟਾਰਗੇਟ ਕਰ ਸਕਦਾ। ਲੱਖਾਂ ਦੀ ਹਿਸਾਬ ਨਾਲ ਜਿੱਥੇ ਸਿਕਿਉਰਿਟੀ ਦੇ ਸੋਲਜਰ ਜਿਹੜੇ ਨੇ, ਫੌ ਫੌਜ ਦੇ ਬੰਦੇ, ਠੀਕ ਹੈ, ਆਲ ਟਾਈਮ ਹਰ ਘੜੀ ਮੌਜੂਦ ਹੁੰਦੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਕੌਣ ਆਇਆ ਤੇ ਕੌਣ ਟੁਰ ਗਿਆ, ਠੀਕ ਹੈ। ਤੇ ਇਹ ਚੀਜ਼ ਜਿਹੜੀ ਹੈ ਸਾਡੀ ਅਕਲ ਨੂੰ ਅਸ ਅਸੀਂ ਵੇਖੀਏ ਤੇ ਸਾਡੀ ਅਕਲ ਇਹ ਚੀਜ਼ ਨੂੰ ਐਕਸੈਪਟ ਹੀ ਨਹੀਂ ਕਰ ਸਕਦੀ ਕਿ ਇੰਝ ਕਿੰਝ ਹੋ ਸਕਦਾ, ਠੀਕ ਹੈ। ਨਾਲ ਇਹਨਾਂ ਨੇ ਕਿਹਾ ਕਿ ਕੋਈ ਸਬੂਤ ਨਹੀਂ ਹੈ ਤੇ ਠੀਕ ਹੈ, ਬਿਨਾਂ ਕਿਸੇ ਸਬੂਤ ਤੋਂ ਨਾਲ ਜਿਹੜਾ ਹੈ ਪਾਕਿਸਤਾਨ ਤੇ ਵੀ ਇਲਜ਼ਾਮ ਲਾਇਆ ਗਿਆ। ਇਹੀ ਗੱਲ ਜਿਹੜੀ ਹੈ ਪਾਕਿਸਤਾਨ ਵੀ ਕਰਦਾ ਪਿਆ ਕਿ ਸਾਨੂੰ ਸਬੂਤ ਦੇਵੋ ਕਿ ਸਾਡੇ ਕੋਲ ਇਹ ਸਬੂਤ ਨੇ, ਤੇ ਫਿਰ ਅਸੀਂ ਜਿਹੜਾ ਇਹ ਚੀਜ਼ ਨੂੰ ਜਿਹੜਾ ਐਕਸੈਪਟ ਕਰਨੇ ਆ ਕਿ ਸਬੂਤ ਤੁਸੀਂ ਤੁਹਾਨੂੰ ਦਵੋ ਕਿ ਤੁਸੀਂ ਕੀਤਾ, ਠੀਕ ਹੈ, ਤੁਹਾਡੇ ਕੋਲ ਕੋਈ ਸਬੂਤ ਹੋਏ ਤੇ ਅਸੀਂ ਮੰਨੀਏ ਨਾ। ਤੇ ਇਹੀ ਚੀਜ਼ ਇਹਨਾਂ ਨੇ ਵੀ ਗੱਲ ਕੀਤੀ ਹੈ ਤੇ ਬਹੁਤ ਲਾਈਕ ਇਹਨਾਂ ਨੇ ਸਹੀ ਇੱਕ ਇੱਕ ਜਿਹੜੀ ਗੱਲ ਹੈ ਸਹੀ ਕੀਤੀ ਹੈ। ਮੈਂ ਇਹਨਾਂ ਦੀਆਂ ਗੱਲਾਂ ਤੋਂ ਬਿਲਕੁਲ ਸਹਿਮਤ ਹਾਂ। ਤੇ ਮੋਦੀ ਨੇ ਜਿਹੜਾ ਵਤੀਰਾ ਫੜਿਆ ਹੈ ਮਿਨੋਰਟੀਜ਼ ਦੇ ਨਾਲ, ਕੰਟੀਨਿਊਸਲੀ ਉਹ ਬਹੁਤ ਬਹੁਤ ਜ਼ਿਆਦਾ ਜ਼ਿਆਦਤੀਆਂ ਕਰਦਾ ਪਿਆ ਤੇ ਇਹ ਜ਼ਿਆਦਤੀਆਂ ਜਿਹੜੀਆਂ ਨੇ ਬਹੁਤ ਵੱਡਾ ਨੁਕਸਾਨ ਕਰਨਗੀ ਇੱਕ ਦਿਨ ਭਾਰਤ ਦੀਆਂ। ਮੋਦੀ ਤੋਂ ਪਹਿਲਾਂ ਜੀ ਕਾਫੀ ਜ਼ਿਆਦਾ ਮਿਨੋਰਟੀਜ਼ ਆਪਸ 'ਚ, ਲਾਈਕ ਮਿਨਾਰਟੀ ਮੈਜੋਰਟੀ ਸਭ ਆਪਸ 'ਚ ਬਹੁਤ ਖੁਸ਼ ਸਨ, ਲੇਕਿਨ ਜਦੋਂ ਦਾ ਮੋਦੀ ਆਇਆ ਇਹਨੇ ਭਾਰਤ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਹਾਹਾਕਾਰ ਮਚਾਈ ਦੀ ਹੈ। ਹਰ ਤਰਫ ਜਿਹੜਾ ਕੋਈ ਨਾ ਕੋਈ ਰੌਲਾ ਪਾਈ ਰੱਖਦਾ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ, ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੋਊਗੀ। ਸਤਿ ਸ਼੍ਰੀ ਅਕਾਲ ਜੀ।